ਸਰ ਅੱਜ ਅਸੀਂ ਇੱਥੇ ਔੜ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ ਤੇ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ ਇਹ ਦੇਵਰਾਜ ਉਸਦੇਵੀ ਨਾਮਕ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਟੀ ਲਈ ਲਿਖਿਆ ਗਿਆ ਸੀਗਾ ਇਹ ਪੰਚਾਇਤ ਦੇ ਕਰਮੇਸ਼ਨ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲੋਕਲ ਡਰ ਦਿੱਕਤ ਨਾ ਹੋਵੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਜਿਹੜਾ ਇਹ ਦੇਵਰਾਜ ਉਸਦੇਵੀ ਹੈ ਇਹਦੇ ਖਿਲਾਫ ਟੋਟਲ 13 ਐਨਡੀਪੀਐਸ ਦੇ ਮਕਦਮੇ ਹੈਗੇ ਆ ਤੇ ਹੋਰ ਆਪਿਛ ਦੇ ਮਕਦਮੇ ਟੋਟਲ 18 ਮਕਦਮੇ ਇਸ ਦੇ ਖਿਲਾਫ ਹੈਗੇ ਤੇ ਇਸ ਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਜ਼ੈਸ ਜਿਹੜਾ ਹੈਗਾ ਪੰਚਾਇਤ ਨੂੰ ਅਸੀਂ ਕਰਵਾ ਰਹੇ ਹਾਂ ਏਰੀਆ ਕਿਤਨਾ ਹੈ ਜਰ ਕਬਜ਼ਾ ਕੀਤਾ ਸੀ ਇਹ ਜੀ ਮੈਨੂੰ ਹੁਣੇ ਜਿਹੜਾ ਇੱਥੇ ਆ ਕੇ ਪਤਾ ਲੱਗਿਆ ਕਿ ਇਹ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ ਕਮਰਸ਼ੀਅਲ ਸ਼ਾਪਸ ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ ਕਬਜ਼ੇ ਕਿੱਥੇ ਹੋਏ ਹਾਂਜੀ ਕਬਜ਼ਾ ਕਦੋਂ ਕੀਤਾ ਹੋਇਆ ਹੈ ਜੀ ਸਾਨੂੰ ਇਹ ਪਤਾ ਲੱਗਿਆ ਕਿ ਇਹਨੇ 2023 ਦੇ ਵਿੱਚ ਅੱ체 ਕਬਜ਼ਾ ਕੀਤਾ ਹੈ ਮੈਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਆ ਫ੍ਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ 1 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ 253 ਐਨਡੀਪੀਐਸ ਦੇ ਮਕਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ 283 ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈ ਕਈ ਵਾਰੀ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ 100 ਗ੍ਰਾਮ 150 ਗ੍ਰਾਮ ਇਤੋਂ ਤੱਕ ਵੀ ਰਿਕਵਰੀ ਨਹੀਂ ਹੋਈ ਸਰ ਨੋਟਿਸ ਦਿੱਤਾ ਗਿਆ ਹੈ ਇਹ ਕੋਈ ਕੰਮ ਪੂਰਾ ਕੰਪਲੀਟ ਹੋ ਜਾਊਗਾ ਜੀ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫਾਲੋ ਕੀਤਾ ਗਿਆ ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ ਬਕਾਇਦਾ ਅਨਾਊਂਸਮੈਂਟ ਵੀ ਕੀਤੀ ਇਹਨਾਂ ਵੱਲੋਂ ਇਹਨਾਂ ਵੱਲੋਂ ਪੱਕ ਨਹੀਂ ਰੱਖਿਆ ਗਿਆ ਕੋਈ ਪੱਕ ਮੇਰੇ ਉਹ ਤਾਂ ਤੁਹਾਨੂੰ ਜੀ ਸਾਰਾ ਸਿਲਪ ਪ੍ਰਸ਼ਾਸਨਿਕ ਦੱਸ ਸਕਦੇ ਸਰ ਇਹ ਜਿਹੜੇ ਜਿਹੜਾ ਜੀ ਬਿਲਡਿੰਗ ਆ ਇਹਨਾਂ ਦੇ ਮੋਬਾਈਲ ਆ ਰਿਹਾ ਹੈ ਪੰਚਾਇਤ ਪੰਚਾਇਤ ਤੋਂ ਮੈਂਬਰ ਤਾਂ ਨਹੀਂ ਰਹੇ ਹੋਏ ਥੋੜਾ ਅੱਗੇ ਕਰ ਲੈ ਕਰ ਪੰਚਾਇਤ ਦੇ ਵਿੱਚ ਨੀ ਪੰਚਾਇਤ ਸਰਪੰਚ ਨਹੀਂ ਇਹਦੇ ਦੇਖੋ ਸਾਡਾ ਕੋਈ ਪੁਰਾਣਾ ਰਿਪੋਰਟ ਕੋਈ ਨਹੀਂ ਬਟ ਇਹ ਜਿਹੜਾ ਹੈਗਾ ਉਹ ਇਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਕੋਈ ਨਹੀਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ ਦੋ ਸਾਲ ਦੋ ਤਿੰਨ ਸਾਲ ਹੋ ਗਏ ਇਹ ਜਦੋਂ ਵੀ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ ਦੇਖੋ ਉਦੋਂ ਹੀ ਕਾਰਵਾਈ ਕਰਵਾਈ ਗਈ ਸੀ ਠੀਕ ਓਕੇ ਸਰ ਥੈਂਕ ਯੂ ਜੀ ਸਰ ਜਿਹੜੇ ਹੋਰ ਨਸ਼ਾ ਤਸਕਰ ਦੀ ਕਮਾਈ ਨਾਲ ਉਹ ਸਾਰੀਆਂ ਕਰ ਰਹੇ ਉਹਨਾਂ ਨੂੰ ਕੀ ਤਾੜਨਾ ਕੀ ਹਦਾਇਤ ਹੈ ਮੈਂ ਦੇਖੋ ਇਹ ਕਹਿੰਨਾ ਜੀ ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰੀ ਕਰ ਰਿਹਾ ਹੈ ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਜਿਨੇ ਵੀ ਕੋਈ ਰੂਲ ਵਾਇਲਟ ਕੀਤਾ ਹੈ ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਕਲੱਬ ਸੈਕਟੋਰ ਸਟਾਰਕ ਕਰਾਂਗੇ ਸਰ ਨਸ਼ਾ ਬਸ ਗਏ ਨੇ ਹੁਣ ਫੇਰ ਉਹਨਾਂ ਦੇ ਲਾਗੇ ਤਰੀਕੇ ਬਣਾ ਲਿਆ ਉਹ ਨਹੀਂ ਹੈ ਨਾ ਹੁਣ ਜਿਹੜੇ ਨਸ਼ਾ ਆ ਉਹ ਅੰਦਰ ਬਿਠਾ ਲ ਬਿਠਾ ਲ ਕੇ ਬਣਾ ਦੇ ਆ ਰਾਤ ਬਰਾਤੇ ਵੀ ਆਉਂਦੇ ਆ ਉਹ ਵੀ ਤਾਂ ਇਹ ਥੱਲੇ ਗੱਲ ਨਹੀਂ ਨਹੀਂ ਦੇਖੋ ਜੀ ਇਹ ਜੇ ਇਹ ਨਵੇਂ ਤਰੀਕੇ ਬਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ ਠੀਕ ਹੈ ਉਸ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਕਰਾਂਗੇ ਪੁੱਛ ਐਦਾਂ ਹੁੰਦਾ ਕਿ ਨਸ਼ਾ ਦਸਤ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ ਚਾਹੇ ਘਰ ਬੈਠ ਕੇ ਦਿੱਤਾ ਹੋਵੇ ਚਾਹੇ ਕਿਤੇ ਹੋਰ ਜਾ ਕੇ ਦਿੱਤਾ ਹੋਵੇ ਤਾਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂਗੇ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਹੈ ਤੇ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇ ਸਰ ਜਿਹੜਾ ਇਨਫੋਰਮੇਸ਼ਨ ਦੇਵੋਗੇ ਉਹਦੀ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ ਮੈਂ ਤਾਂ ਬਿਲਕੁਲ ਜੀ ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ ਆਪਾਂ ਪਰਸਨਲੀ ਮਿਲੇ ਹੈਗੇ ਆ ਮੈਂ ਤਾਂ ਕਹਿੰਦਾ ਜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈ ਉਦੇ ਵਿੱਚ ਇਥੋਂ ਤੱਕ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈ ਜੀ ਦੂਸਰਾ ਇਹ ਹੈ ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਵਿਦਿਆਰਥੀ ਜਿਹੜਾ ਅੰਮਲਣਾ ਨੇ ਦੂਰ ਦੂਰ ਲਾਇਆ ਹੋ ਕੇ ਅੰਦਰ ਲਾਇਆ ਕੋਈ ਤੇ ਤੁਹਾਨੂੰ ਐਕਸੈਸ ਆ ਦੇਖੋ ਜੀ ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਉਹਦੇ ਵਿੱਚ ਇਹ ਹੈ ਕਿ ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਉਸ ਨੂੰ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰੇਗੀ ਬਟ ਤੁਸੀਂ ਇਹ ਦੇਖੋ ਜੀ ਅਸੀਂ ਜਿਹੜਾ 100 ਤੋਂ ਉੱਤੇ ਪਰਚੇ ਜਿਹੜੇ ਇਸੇ ਏਰੀਆ ਦੇ ਵਿੱਚ ਦਿੱਤੇ ਆ ਜਿੱਥੇ ਇਹਨਾਂ ਨੇ ਕੈਮਰੇ ਲਗਾਏ ਹੋਏ ਬਟ ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫਾਲੋ ਕੀਤਾ ਹੈਗਾ ਤਾਂ ਸੀਸੀਟੀਵੀ ਦੀ ਕੋਈ ਪ੍ਰੋਬਲਮ ਨਹੀਂ ਹੈ ਠੀਕ ਸਰ ਕਰਦੇ ਦੀ ਪ੍ਰੋਪਰਟੀ ਤੇ ਬਿਜਲੀ ਬਿਲ ਮੇ ਕਿਤੇ ਲੱਗੇ ਅਸੇ ਮੀਟਰ ਕਿਤੇ ਲੱਗੇ ਅਸੇ ਨਹੀਂ ਉਹ ਦੇਖੋ ਜੀ ਉਹ ਤਾਂ ਸਾਰਾ ਦੇਖਣਾ ਪੈਗਾ ਸੀਮ ਪ੍ਰਸ਼ਾਸਨ ਦਾ ਹੈਗਾ ਉਹਨਾਂ ਨੇ ਦੇਖਿਆ ਹੋਵੇਗਾ ਆਲਰੇਡੀ ਆਈ.ਡੀ.ਐਮ ਸਾਹਿਬ ਪਰ ਉਸ ਕਰੋਗੇ ਸਰ ਇਸ ਬੰਦਾ ਸੀ ਵਿਰੋਧ ਬਹੁਤ ਕੀਤਾ ਗਿਆ ਲੇਕਿਨ ਉਸ ਵੇਲੇ ਮੌਕੇ ਦੀ ਪੰਚਾਇਤ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ ਦੇਖੋ ਜੀ ਇਹ ਜਦੋਂ ਵੀ ਜਿਹੜੇ ਅਧਿਕਾਰੀ ਹੈਗੇ ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਸੀਰਕ ਤੁਹਾਨੂੰ ਕੀਤਾ ਸਰ ਉਸ ਵੇਲੇ ਵੀ ਧਿਆਨ ਲਿਆਂਦਾ ਗਿਆ ਨਹੀਂ ਉਸ ਵ I <laughs> do